ਤੁਸੀਂ ਦੇਖ ਰਹੇ ਹੋ tv7 Punjab ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਰਾਤ ਦੇ ਸਮੇਂ ਨਜਾਇਜ਼ ਅਸਲੇ ਦੇ ਨਾਲ ਦੋ ਸੱਕੇ ਭਰਾ ਜਿਹੜੇ ਬਦਮਾਸ਼ੀ ਕਰਦੇ ਹੋਏ ਪੁਲਿਸ ਦੇ ਚੜੇ ਹੱਥੇ, ਔਰ ਇਸ ਦੀ ਜਾਣਕਾਰੀ ਅੱਜ ਲੁਧਿਆਣਾ ਦੇ ਏਡੀਸੀਪੀ ਸਮੀਰ ਵਰਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਜਿਹੜੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਹੋਰ ਕੀ ਖੁਲਾਸੇ ਕੀਤੇ ਜਾਣਗੇ, ਆਓ ਦਿਖਾਉਂਦੇ ਹਾਂ ਤਸਵੀਰਾਂ ਇਸ ਪ੍ਰੈਸ ਕਾਨਫਰੰਸ ਦੀਆਂ ਤੇ ਕਰਦੇ ਹਾਂ ਗੱਲਬਾਤ।
ਜੋ ਸਰਾਭਾ ਨਗਰ ਦੀ ਟੀਮ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਸਫਲਤਾ ਤੇ ਵਧੀਆ ਸਫਲਤਾ ਜਿਹੜੀ ਹਾਸਿਲ ਹੋਈ ਹੈ, ਇਹਨਾਂ ਦੀ ਟੀਮ ਨੇ ਇੱਕ ਜਿਹੜਾ ਕੁਖਿਆਤ ਅਪਰਾਧੀ ਸੀਗੇ ਦੋ, ਇੱਕ ਗੁਰਦੀਪ ਸਿੰਘ ਵਿੱਕੀ ਤੇ ਹਰਪ੍ਰੀਤ ਸਿੰਘ ਰਿੱਕੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਇਹ ਦੋਨੋਂ ਮੁੱਲਾਪੁਰ ਦੇ ਰਹਿਣ ਵਾਲੇ ਨੇ, ਦੋਨੋਂ ਭਰਾ ਨੇ। ਇਹਨਾਂ ਨੇ 29 ਤਰੀਕ ਨੂੰ ਜਿਹੜਾ ਹੈਗਾ ਕਿ ਆਪਣੀ ਇਨੋਵਾ ਗੱਡੀ ਲੈ ਕੇ, ਵੈਪਨ ਲੈ ਕੇ, ਨਜਾਇਜ਼ ਅਸਲਾ ਇਹਨਾਂ ਕੋਲ ਹੈਗਾ, ਉਹ ਲੈ ਕੇ ਤੇ ਇਹਨਾਂ ਨੇ ਜਿਹੜਾ ਹੈਗਾ ਲੁੱਟਾਂ ਖੋਹ ਕਰਦੇ ਨੇ ਤੇ ਇਹਨਾਂ ਨੇ ਸਰਾਭਾ ਨਗਰ ਦੇ ਏਰੀਏ ਵਿੱਚ ਇੱਕ ਬੰਦੇ ਕੋਲੋਂ ਜਿਹੜੇ ਪੈਸੇ ਵੈਪਨ ਦਿਖਾ ਕੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਲੋਕਾਂ ਨੇ ਵੀ ਇਹਨਾਂ ਨੂੰ ਜਿਹੜਾ ਹੈਗਾ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਮੌਕੇ ਤੋਂ ਫਰਾਰ ਹੋ ਗਏ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਕੇਸ ਰਜਿਸਟਰ ਕਰਕੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਜਿਹੜਾ ਨਜਾਇਜ਼ ਅਸਲਾ ਹੈਗਾ, ਤੁਸੀਂ ਦੇਖ ਸਕਦੇ ਹੋ ਪਿਸਟਲ ਹੈਗਾ 7.65 mm ਦਾ ਤੇ ਨਾਲ 7 ਰਾਊਂਡ ਨੇ, ਉਹ ਜਿਹੜੇ ਬਰਾਮਦ ਹੋਏ ਨੇ। ਤੇ ਜਿਹੜਾ ਇਹ ਇਹਨਾਂ 'ਚੋਂ ਜਿਹੜਾ ਦੋਸ਼ੀ ਇੱਕ ਰਿੱਕੀ ਹੈਗਾ, ਉਹ 'ਤੇ ਜਿਹੜਾ ਪਹਿਲਾਂ ਵੀ ਇੱਕ NDPS ਦਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਦਾਖੇ ਥਾਣੇ ਵਿੱਚ ਪਰਚਾ ਦਰਜ ਹੈਗਾ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਦੋਸ਼ੀ ਇਹਨਾਂ ਦਾ ਹੋਰ ਸੀਗਾ ਸਾਥੀ ਜਿਹੜਾ ਸੀਗਾ ਜਤਿੰਦਰ ਸਿੰਘ ਕਾਕੀ, ਜੋ ਉਹਨਾਂ ਦੇ ਨਾਲ ਸੀਗਾ, ਜਿਹੜਾ ਕਿ ਇਹ ਹਾਲੇ ਤੱਕ ਇਹਦੀ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਅਸੀਂ ਇਹਨੂੰ ਵੀ ਜਿਹੜਾ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਇਹ ਕੀ ਇਨੋਵਾ ਕਾਰ ਦੇ ਵਿੱਚ ਆ ਕੇ ਕਰਦੇ ਸੀ?
ਬਿਲਕੁਲ, ਜਿਹੜੀ ਇਹ ਇਨੋਵਾ ਰੇ ਕਾਰ ਜਿਹੜਾ ਸੈਂਟਰ ਆਪਣਾ ਰਿਪੇਅਰ ਸੈਂਟਰ ਚਲਾਉਂਦੇ ਨੇ ਤੇ ਜਿਹੜੀ ਇੱਕ ਸੈਕਿੰਡ ਹੈਂਡ ਇਨੋਵਾ ਕਾਰ ਹੈਗੀ ਹੈ, ਇਹ ਇਹਨਾਂ ਕੋਲ ਹੈਗੀ ਹੈ ਤੇ ਇਹ ਲੈ ਕੇ ਇਹ ਹਾਈਵੇ ਦੇ ਉੱਪਰ ਜਿੰਨੀ ਕੋਈ ਲੁੱਟ ਖੋਹ ਹੁੰਦੀ ਹੈਗੀ ਹੈ, ਇਹ ਖਾਸ ਕਰ ਜਿਹੜੀ ਜਗਰਾਉਂ ਮੁੱਲਾਪੁਰ ਵਾਲਾ ਏਰੀਆ ਹੈਗਾ, ਉੱਤੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਅਸਲਾ ਕਿੱਥੋਂ ਲਿਆਂਦਾ ਜੀ ਇਹਨਾਂ ਨੇ ਜੀ?
ਇਹ ਹਾਲੇ ਜਿਹੜੀ ਮੁੱਢਲੀ ਤਫਤੀਸ਼ ਹੈਗੀ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ MP Madhya Pradesh ਤੋਂ ਇਹ ਲੈ ਕੇ ਆਏ। ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਹੋਰ ਇਨਵੈਸਟੀਗੇਸ਼ਨ ਕਰਾਂਗੇ।
ਦੋਨੇ ਭਰਾ ਨੇ ਜੀ?
ਇਹ ਬਿਲਕੁਲ ਦੋਨੋਂ ਸਗੇ ਭਰਾ ਨੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਏਡੀਸੀਪੀ ਸਮੀਰ ਵਰਮਾ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਕਿ ਇਹਨਾਂ ਵੱਲੋਂ ਇੱਕ ਪਿਸਟਲ ਜਿਹੜੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਤਾਂ ਹੋਰ ਜਿਹੜਾ ਕਿ ਇਹਨਾਂ ਨੂੰ ਰਿਮਾਂਡ ਤੋਂ ਲੈਣ ਤੇ ਬਾਅਦ ਮੁੱਢਲੀ ਤਫਤੀਸ਼ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਹੋਰ ਵੀ ਜਿਹੜੇ ਖੁਲਾਸੇ ਕੀਤੇ ਜਾਣਗੇ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ tv7 Punjab ਦੇ ਨਾਲ, ਕਿਉਂਕਿ ਇਹ ਤੁਹਾਡਾ ਆਪਣਾ ਕੈਮਰਾ ਪਰਸਨ ਬੱਲੂ ਦੇ ਨਾਲ ਮੈਂ ਕਪਿਲ ਕਤਿਆਲ।
ਤੁਸੀਂ ਦੇਖ ਰਹੇ ਹੋ tv7 Punjab ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਰਾਤ ਦੇ ਸਮੇਂ ਨਜਾਇਜ਼ ਅਸਲੇ ਦੇ ਨਾਲ ਦੋ ਸੱਕੇ ਭਰਾ ਜਿਹੜੇ ਬਦਮਾਸ਼ੀ ਕਰਦੇ ਹੋਏ ਪੁਲਿਸ ਦੇ ਚੜੇ ਹੱਥੇ, ਔਰ ਇਸ ਦੀ ਜਾਣਕਾਰੀ ਅੱਜ ਲੁਧਿਆਣਾ ਦੇ ADCP Sameer Verma ਦੇ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਜਿਹੜੀ ਦਿੱਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਹੋਰ ਕੀ ਖੁਲਾਸੇ ਕੀਤੇ ਜਾਣਗੇ, ਆਓ ਦਿਖਾਉਂਦੇ ਹਾਂ ਤਸਵੀਰਾਂ ਇਸ ਪ੍ਰੈਸ ਕਾਨਫਰੰਸ ਦੀਆਂ ਤੇ ਕਰਦੇ ਹਾਂ ਗੱਲਬਾਤ।
ਜੋ ਸਰਾਭਾ ਨਗਰ ਦੀ ਟੀਮ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਸਫਲਤਾ ਤੇ ਵਧੀਆ ਸਫਲਤਾ ਜਿਹੜੀ ਹਾਸਿਲ ਹੋਈ ਹੈ, ਇਹਨਾਂ ਦੀ ਟੀਮ ਨੇ ਇੱਕ ਜਿਹੜਾ ਕੁਖਿਆਤ ਅਪਰਾਧੀ ਸੀਗੇ ਦੋ, ਇੱਕ ਗੁਰਦੀਪ ਸਿੰਘ ਵਿੱਕੀ ਤੇ ਹਰਪ੍ਰੀਤ ਸਿੰਘ ਰਿੱਕੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਇਹ ਦੋਨੋਂ ਮੁੱਲਾਪੁਰ ਦੇ ਰਹਿਣ ਵਾਲੇ ਨੇ, ਦੋਨੋਂ ਭਰਾ ਨੇ। ਇਹਨਾਂ ਨੇ 29 ਤਰੀਕ ਨੂੰ ਜਿਹੜਾ ਹੈਗਾ ਕਿ ਆਪਣੀ ਇਨੋਵਾ ਗੱਡੀ ਲੈ ਕੇ, ਵੈਪਨ ਲੈ ਕੇ, ਨਜਾਇਜ਼ ਅਸਲਾ ਇਹਨਾਂ ਕੋਲ ਹੈਗਾ, ਉਹ ਲੈ ਕੇ ਤੇ ਇਹਨਾਂ ਨੇ ਜਿਹੜਾ ਹੈਗਾ ਲੁੱਟਾਂ ਖੋਹ ਕਰਦੇ ਨੇ ਤੇ ਇਹਨਾਂ ਨੇ ਸਰਾਭਾ ਨਗਰ ਦੇ ਏਰੀਏ ਵਿੱਚ ਇੱਕ ਬੰਦੇ ਕੋਲੋਂ ਜਿਹੜੇ ਪੈਸੇ ਵੈਪਨ ਦਿਖਾ ਕੇ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਲੋਕਾਂ ਨੇ ਵੀ ਇਹਨਾਂ ਨੂੰ ਜਿਹੜਾ ਹੈਗਾ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਮੌਕੇ ਤੋਂ ਫਰਾਰ ਹੋ ਗਏ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਕੇਸ ਰਜਿਸਟਰ ਕਰਕੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਜਿਹੜਾ ਨਜਾਇਜ਼ ਅਸਲਾ ਹੈਗਾ, ਤੁਸੀਂ ਦੇਖ ਸਕਦੇ ਹੋ ਪਿਸਟਲ ਹੈਗਾ 7.65 mm ਦਾ ਤੇ ਨਾਲ 7 ਰਾਊਂਡ ਨੇ, ਉਹ ਜਿਹੜੇ ਬਰਾਮਦ ਹੋਏ ਨੇ। ਤੇ ਜਿਹੜਾ ਇਹਨਾਂ 'ਚੋਂ ਜਿਹੜਾ ਦੋਸ਼ੀ ਇੱਕ ਰਿੱਕੀ ਹੈਗਾ, ਉਹ 'ਤੇ ਜਿਹੜਾ ਪਹਿਲਾਂ ਵੀ ਇੱਕ NDPS ਦਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਦਾਖੇ ਥਾਣੇ ਵਿੱਚ ਪਰਚਾ ਦਰਜ ਹੈਗਾ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਦੋਸ਼ੀ ਇਹਨਾਂ ਦਾ ਹੋਰ ਸੀਗਾ ਸਾਥੀ ਜਿਹੜਾ ਸੀਗਾ ਜਤਿੰਦਰ ਸਿੰਘ ਕਾਕੀ, ਜੋੜਾਂ ਦੇ ਨਾਲ ਸੀਗਾ, ਜਿਹੜਾ ਕਿ ਇਹ ਹਾਲੇ ਤੱਕ ਇਹਦੀ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਅਸੀਂ ਇਹਨੂੰ ਵੀ ਜਿਹੜਾ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਇਹ ਕੀ ਇਨੋਵਾ ਕਾਰ ਦੇ ਵਿੱਚ ਆ ਕੇ ਕਰਦੇ ਸੀ?
ਬਿਲਕੁਲ, ਜਿਹੜੀ ਇਹ ਇਨੋਵਾ ਰੇ ਕਾਰ ਜਿਹੜਾ ਸੈਂਟਰ ਆਪਣਾ ਰਿਪੇਅਰ ਸੈਂਟਰ ਚਲਾਉਂਦੇ ਨੇ ਤੇ ਜਿਹੜੀ ਇੱਕ ਸੈਕਿੰਡ ਹੈਂਡ ਇਨੋਵਾ ਕਾਰ ਹੈਗੀ ਹੈ, ਇਹ ਇਹਨਾਂ ਕੋਲ ਹੈਗੀ ਹੈ ਤੇ ਇਹ ਲੈ ਕੇ ਇਹ ਹਾਈਵੇ ਦੇ ਉੱਪਰ ਜਿੰਨੀ ਕੋਈ ਲੁੱਟ ਖੋਹ ਹੁੰਦੀ ਹੈਗੀ ਹੈ, ਇਹ ਖਾਸ ਕਰ ਜਿਹੜੀ ਜਗਰਾਉਂ ਮੁੱਲਾਪੁਰ ਵਾਲਾ ਏਰੀਆ ਹੈਗਾ, ਉੱਤੇ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਅੱਛਾ ਜੀ। ਇਹ ਅਸਲਾ ਕਿੱਥੋਂ ਲਿਆਂਦਾ ਜੀ ਇਹਨਾਂ ਨੇ ਜੀ?
ਇਹ ਹਾਲੇ ਜਿਹੜੀ ਮੁੱਢਲੀ ਤਫਤੀਸ਼ ਹੈਗੀ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ MP Madhya Pradesh ਤੋਂ ਇਹ ਲੈ ਕੇ ਆਏ। ਬਾਕੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਹੋਰ ਇਨਵੈਸਟੀਗੇਸ਼ਨ ਕਰਾਂਗੇ।
ਦੋਨੇ ਭਰਾ ਨੇ ਜੀ ਇਹ?
ਇਹ ਬਿਲਕੁਲ ਦੋਨੋਂ ਸਗੇ ਭਰਾ ਨੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ADCP Sameer Verma ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਕਿ ਇਹਨਾਂ ਵੱਲੋਂ ਇੱਕ ਪਿਸਟਲ ਜਿਹੜੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਤਾਂ ਹੋਰ ਜਿਹੜਾ ਕਿ ਇਹਨਾਂ ਨੂੰ ਰਿਮਾਂਡ ਤੋਂ ਲੈਣ ਤੋਂ ਬਾਅਦ ਮੁੱਢਲੀ ਤਫਤੀਸ਼ ਦੇ ਵਿੱਚ ਜਿਹੜਾ ਕਿ ਇਹਨਾਂ ਦੇ ਹੋਰ ਵੀ ਜਿਹੜੇ ਖੁਲਾਸੇ ਕੀਤੇ ਜਾਣਗੇ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ tv7 Punjab ਦੇ ਨਾਲ, ਕਿਉਂਕਿ ਇਹ ਤੁਹਾਡਾ ਆਪਣਾ ਕੈਮਰਾ ਪਰਸਨ ਬੱਲੂ ਦੇ ਨਾਲ ਮੈਂ ਕਪਿਲ ਕਤਿਆਲ।